ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ। 2024 ਦੀ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ ਤੇ ਦੇਸ਼ ਦੀ ਰਾਜਨੀਤੀ ਸਿਖਰਾਂ ਤੇ ਹੋ ਰਹੀ ਹੈ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕੁਲਜੀਤ ਸਿੰਘ ਨਾਗਰਾ ਕਾਂਗਰਸ ਪਾਰਟੀ ਦੇ ਦਿੱਗਜ ਲੀਡਰ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਨਾਗਰਾ ਸਾਹਿਬ, ਪਹਿਲੀ ਸਵਾਲ ਹੈ ਜੀ, ਮੈਂ ਲੀਡਰ ਤੁਹਾਨੂੰ ਦਿੱਗਜ ਕਿਹਾ, ਪਰ ਅੱਜ ਕੱਲ੍ਹ ਪਤਾ ਨਹੀਂ ਲੱਗਦਾ ਵੀ ਕਿਹੜੇ ਟਾਈਮ ਲੀਡਰ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਤੇ ਕਿਹੜੇ ਟਾਈਮ ਕੀ ਹੋ ਜਾਂਦਾ। ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋਵੋਗੇ। ਤੁਹਾਡੀ ਪਾਰਟੀ ਦੇ ਦੇਸ਼ ਦੀ ਗੱਲ ਕਰਾਂ ਤਾਂ 43, ਤਾਂ ਪੰਜਾਬ ਦੀ ਗੱਲ ਕਰਾਂ ਤੁਹਾਨੂੰ ਗਿਣਵੇਂ ਚੁਣਵੇਂ ਲੀਡਰ ਰਹਿ ਗਏ। ਇਹ ਕਿਉਂ ਹੋ ਰਿਹਾ? ਕਿਉਂ ਸਿਆਸਤ ਦਾ ਮਿਆਰ ਇੰਨਾ ਗਿਰ ਰਿਹਾ ਨੀਚੇ?
ਇਹ ਇਕੱਲੀ ਕਾਂਗਰਸ ਦਾ ਨਹੀਂ ਗਾ, ਸਾਰੀਆਂ ਪਾਰਟੀਆਂ ਦੇ ਜਦੋਂ ਲੀਡਰ ਗਿਣਨੇ ਸ਼ੁਰੂ ਕਰੋਗੇ ਜਿਹਦੇ ਕੋਲ ਜਿੱਡਾ ਵੱਡਾ ਮਤਲਬ ਲੀਡਰਾਂ ਦਾ ਭੰਡਾਰ ਹੋਊਗਾ, ਉਨੇ ਜ਼ਿਆਦਾ ਉਹਦੇ ਵਿੱਚੋਂ ਜਾਣਗੇ।
ਜੀ, ਹੂੰ ਹੂੰ ਜੀ,
ਜਦੋਂ ਤੁਸੀਂ ਪੰਜਾਬ ਦੀਆਂ ਪਾਰਟੀਆਂ ਦੀ ਦੇਖੋਗੇ ਨਾ ਸਾਰੀ ਲਿਸਟ, ਤਾਂ ਤੁਹਾਨੂੰ ਅਕਾਲੀ ਦਲ ਤੋਂ ਲੈ ਕੇ ਆਮ ਆਦਮੀ ਪਾਰਟੀ ਤੋਂ ਲੈ ਕੇ ਬੀਜੇਪੀ ਤੋਂ ਲੈ ਕੇ ਸਾਰਿਆਂ ਦੇ ਵਿੱਚ ਮੈਕਸੀਮਮ ਪਿਛਲੇ 50 ਸਾਲਾਂ ਤੋਂ ਲੈ ਕੇ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਕਾਂਗਰਸ ਹੀ ਮਿਲਣਗੇ।
ਹੂੰ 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 ਜੀ ਬਿਲਕੁਲ।
ਉਹਦਾ ਕਾਰਨ ਕੀ ਸੀ?
ਹੂੰ
ਕਾਂਗਰਸ ਇੱਕ ਬਹੁਤ ਵੱਡੀ ਜਮਾਤ ਸੀ।
ਹੂੰ
ਇਹਦੇ ਵੱਲੋਂ ਤਿਆਰ ਕੀਤੀ ਵੱਡੀ ਲੀਡਰਸ਼ਿਪ ਜਿਹੜੀ ਸੀ, ਜਦੋਂ ਉਹ ਲੀਡਰ ਤਿਆਰ ਹੁੰਦੇ ਸੀਗੇ ਤੇ ਉਹਨਾਂ ਨੂੰ ਲੱਗਦਾ ਸੀ ਸਾਨੂੰ ਓਪਰਚੁਨਿਟੀ ਕਿਤੇ ਹੋਰ ਮਿਲ ਰਹੀ ਹੈ, ਤਾਂ ਉਹ ਛੱਡ ਕੇ ਜਾਂਦੇ ਸੀ।
ਹੂੰ ਜੀ।
ਪਰ ਅੱਜ ਦੀ ਰਾਜਨੀਤੀ ਜਿਹੜੀ ਹੈ, ਅੱਜ ਦੀ ਰਾਜਨੀਤੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਾਡੇ ਦੇਸ਼ ਦੇ ਹੋਮ ਮਿਨਿਸਟਰ ਤੇ ਬੀਜੇਪੀ ਨੇ ਤੇ ਆਰਐਸਐਸ ਨੇ ਇਸ ਤਰ੍ਹਾਂ ਦੀ ਬਣਾ ਦਿੱਤੀ ਹੈ
ਹੂੰ ਹੂੰ ਜੀ ਹੂੰ
ਕਿ ਲੋਕੀ ਤਾਂ ਕਿ ਲੋਕੀ ਰਾਜਨੀਤੀ ਤੋਂ ਹੀ ਨਫ਼ਰਤ ਕਰਨ ਲੱਗ ਜਾਣ।
ਜੀ।
ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਮਤਲਬ ਸਰਮਾਇਆ ਪਾਇਆ ਸੀਗਾ ਸ਼ਹਾਦਤਾਂ ਦਾ, ਔਰ ਸਾਨੂੰ ਇੱਕ ਬੜਾ ਵਧੀਆ ਆਜ਼ਾਦ ਦੇਸ਼ ਦੇ ਕੇ ਉਹਦਾ ਸੰਵਿਧਾਨ ਦਿੱਤਾ ਸੀ ਜਿਹਦੇ ਵਿੱਚ ਇਹ ਚੋਣ ਹੁੰਦੀ ਹੈ।
ਹੂੰ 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 ਹੂੰ
ਅਸਲ 'ਚ ਉਹਨਾਂ ਦੀ ਨੀਤ ਇਹ ਹੈ ਕਿ ਇਹਨੂੰ ਇੰਨਾ ਕੁ ਬਦਨਾਮ ਕਰ ਦਿਓ ਕਿ ਲੋਕ ਕਹਿਣਗੇ ਇਹਦੀ ਤਾਂ ਲੋੜ ਹੀ ਹੈ ਨਹੀਂ ਯਾਰ, ਇੱਥੇ ਤੇ ਚੰਗਾ ਡਿਕਟੇਟਰ ਚਾਹੀਦਾ।
ਹੂੰ ਜੀ। ਹੂੰ ਠੀਕ ਹੈ।
ਇਹ ਸੋਚ ਹੈ।
ਹੂੰ ਹੂੰ
ਉਹਦੇ ਤਹਿਤ ਰਾਜਨੀਤੀ 'ਚ ਗੰਧਲਾਪਣ ਜਿਹੜਾ ਹੈਗਾ ਆ ਪਿਛਲੇ ਸਮੇਂ 'ਚੋਂ ਆ ਰਿਹਾ ਹੈ, ਕਿਉਂਕਿ ਪੋਲੀਟੀਕਲ ਪਾਰਟੀਆਂ ਨੇ ਪਿਛਲੇ ਤਕਰੀਬਨ 30-35 ਸਾਲਾਂ ਤੋਂ, 40 ਸਾਲਾਂ ਤੋਂ ਜਿਹੜੀ ਪੋਲੀਟੀਕਲ ਸਕੂਲਿੰਗ ਹੁੰਦੀ ਸੀ, ਜਿਹੜੀ ਇੱਕ ਆਈਡੀਓਲੋਜੀ ਦੇਣੀ, ਆਈਡੀਓਲੋਜੀ ਨਾਲ ਕਿਸੇ ਨੂੰ ਨਾਲ ਜੋੜਨਾ ਹੁੰਦਾ ਸੀ, ਜਿਹੜਾ ਕਿਸੇ ਸੰਘਰਸ਼ ਨੂੰ, ਕਿਸੇ ਦੇ ਸੰਘਰਸ਼ ਨੂੰ ਦੇਖ ਕੇ ਪਾਰਟੀ ਦੇ ਵਿੱਚ ਅਹੁਦਾ ਤੇ ਚੋਣ ਦਿੱਤਾ ਜਾਂਦਾ, ਚੋਣ ਲੜਾਈ ਜਾਂਦੀ ਸੀ ਤੇ ਅਹੁਦਾ ਦਿੱਤਾ ਜਾਂਦਾ ਸੀ, ਉਹਦੀ ਥਾਂ ਦੇ ਉੱਤੇ
ਹੂੰ ਜੀ। ਹੂੰ ਹੂੰ ਜੀ, ਹੂੰ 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 ਜੀ
ਬਹੁਤ ਵੱਡਾ ਜਿਹੜਾ ਹੈਗਾ ਆ ਲੋਕਾਂ ਬਿਜ਼ਨਸਮੈਨ
ਹੂੰ
ਔਰ ਬਹੁਤ ਜਲਦੀ ਮਤਲਬ ਜਿਨ੍ਹਾਂ ਨੂੰ ਇਹ ਚੀਜ਼ਾਂ ਕਰਨੀਆਂ ਨਹੀਂ ਪਈਆਂ ਉਹਨਾਂ ਨੂੰ ਸਾਰਾ ਕੁਝ ਦੇਤਾ, ਪਰ ਉਹਨਾਂ ਨੇ ਕਦਰ ਨਹੀਂ ਜਾਣੀ ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਦੀ ਸੋਚ ਹੀ ਉੱਥੋਂ ਤੱਕ ਡਿਵੈਲਪ ਨਹੀਂ ਹੋਈ।
ਹੂੰ ਨਾਗਰਾ ਸਾਹਿਬ, ਸਵਾਲ ਐਡ ਕਰ ਦਿੰਦਾ, ਤਿੰਨ ਵਾਰ ਦੇ ਐਮਪੀ, ਡਿਪਟੀ ਸੀਐਲਪੀ ਲੀਡਰ, ਕਮੀ ਤਾਂ ਕਾਂਗਰਸ ਪਾਰਟੀ 'ਚ ਰਹੀ ਹੋਊਗੀ ਕਿਤੇ?
ਨਾ ਨਾ, ਕਾਂਗਰਸ ਪਾਰਟੀ ਨੇ ਤਾਂ ਉਹਨੂੰ ਲੀਡਰ ਬਣਾਇਆ।
ਬਿਲਕੁਲ।
ਜਿੱਦਣ ਉਹਨੂੰ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ, ਉਹਨੂੰ ਤਾਂ ਜਿੱਦਣ ਜੰਮਿਆ, ਜੰਮਣ ਤੋਂ ਬਾਅਦ ਥੋੜੀ ਦੇਰ ਬਾਅਦ ਤਾਂ ਘਰ ਦੇ ਵਿੱਚ ਮਿਨਿਸਟਰੀਆਂ, ਉਦੋਂ ਪਹਿਲਾਂ ਹੀ ਮਿਨਿਸਟਰੀਆਂ, ਸਰਦਾਰ ਬੇਅੰਤ ਸਿੰਘ ਪਹਿਲਾਂ ਮਿਨਿਸਟਰ ਬਣ ਗਏ ਸੀਗੇ।
ਜੀ, ਬਿਲਕੁਲ, ਵੱਡੇ ਪਰਿਵਾਰ ਜੀ।
ਮਿਨਿਸਟਰਾਂ ਦੇ ਘਰ ਜਨਮ ਹੋਇਆ ਤੇ ਉਦੋਂ ਬਾਅਦ ਜਿਹੜਾ ਹੈਗਾ ਆ ਚੀਫ ਮਿਨਿਸਟਰੀਆਂ ਘਰ 'ਚ, ਮਿਨਿਸਟਰੀਆਂ ਘਰ 'ਚ।
ਹੂੰ। ਜੀ।
ਜਦੋਂ ਜਵਾਨ ਹੋਏ ਤਾਂ ਕਾਂਗਰਸ ਨੇ ਯੂਥ ਕਾਂਗਰਸ ਦਾ ਪ੍ਰਧਾਨ ਬਣਾਤਾ ਸਿੱਧਾ ਹੀ,
ਹੂੰ ਹੂੰ। ਜੀ।
ਅਜੇ 35 ਸਾਲਾਂ ਦੇ ਵੀ ਨਹੀਂ ਹੋਏ ਸੀ ਤੇ ਪ੍ਰਧਾਨ ਬਣਾ ਕੇ ਕੀ ਕੀਤਾ?
ਹੂੰ ਹੂੰ। ਜੀ।
ਜਿੱਦਣ ਅੰਮ੍ਰਿਤਸਰ ਦੇ ਵਿੱਚ ਪਹਿਲੀ ਰਾਹੁਲ ਗਾਂਧੀ ਜੀ ਦੇ ਸਾਹਮਣੇ ਪਹਿਲਾ ਜਿਹੜਾ ਉਹਨਾਂ ਦਾ ਉਹ ਸੀਗਾ ਆਪਣਾ ਭਾਸ਼ਣ, ਉਹਦੇ 'ਚ ਉਹਨਾਂ ਦੀਆਂ ਲੱਤਾਂ ਕੰਬਦੀਆਂ ਸੀ ਅੰਮ੍ਰਿਤਸਰ 'ਚ।
ਹੂੰ। ਜੀ। ਹੂੰ।
ਸੋ ਇਹ ਜਿਹੜਾ ਇਹ ਉਹ ਤੋਂ ਬਾਅਦ ਐਮਪੀ ਬਣਾਤਾ, ਐਮਪੀ ਤੋਂ ਬਾਅਦ ਫੇਰ ਐਮਪੀ ਬਣਾਤਾ, ਐਲਓਪੀ, ਡਿਪਟੀ ਐਲਓਪੀ ਬਣਾਤਾ।
ਹੂੰ। ਹੂੰ। ਹੂੰ।
ਸੰਘਰਸ਼ ਕਿਤੇ ਨਹੀਂ ਗਾ, ਪੋਲੀਟੀਕਲ ਸਕੂਲਿੰਗ ਕਿਤੇ ਨਹੀਂ ਹੈਗੀ ਔਰ ਉਹਦੀ ਆਈਡੀਓਲੋਜੀ ਵੀ ਕੋਈ ਉਹਨੂੰ ਕਿਤੇ ਕਿਤੇ ਉਹਦੇ ਦਿਮਾਗ 'ਚ ਨਹੀਂ ਸੀ। ਲੋਕੀ ਆਪ ਆਮ ਹੀ ਕਹਿੰਦੇ ਸੀ ਬਿੱਟੂ ਫੋਨ ਨਹੀਂ ਚੱਕਦਾ, ਬਿੱਟੂ ਕਿਸੇ ਦੇ ਫੋਨ ਦਾ ਜਵਾਬ ਨਹੀਂ ਦਿੰਦਾ।
ਹੂੰ। ਜੀ।
ਮਤਲਬ ਕਾਂਗਰਸ ਦਾ ਵੋਟ ਬੈਂਕ ਸੀਗਾ ਲੁਧਿਆਣੇ ਦੇ ਵਿੱਚ। ਅਨੰਦਪੁਰ ਸਾਹਿਬ ਤੋਂ ਜਦੋਂ ਪਹਿਲੀ ਵਾਰੀ ਇਲੈਕਸ਼ਨ ਲੜੀ ਹੈ ਤੇ ਦੂਸਰੀ ਵਾਰੀ ਹਾਰ ਰਿਹਾ ਸੀਗਾ ਤੇ ਲੁਧਿਆਣਾ ਸ਼ਿਫਟ ਕਰਤਾ, ਉੱਥੇ ਵੋਟ ਬੈਂਕ ਸੀਗਾ, ਦੋ ਵਾਰੀ ਜਿੱਤ ਗਿਆ।
ਹੂੰ। ਹੂੰ। ਨਾਗਰਾ ਸਾਹਿਬ, ਮੈਂ ਸਵਾਲ ਕਰਨਾ ਚਾਹੁੰਦਾ, ਜਿਹੜੀ ਤੁਹਾਡੀ ਛਵੀ ਹੈ ਪੰਜਾਬ ਦੇ ਵਿੱਚ ਕਾਂਗਰਸ ਲੀਡਰ ਦੇ, ਤੁਹਾਨੂੰ ਦਿੱਗਜ ਵੀ ਪਹਿਲਾਂ ਕਿਹਾ ਕਿਉਂਕਿ ਤੁਸੀਂ ਨਿਰਧੜਕ ਬੋਲ ਦਿੰਦੇ ਆ ਜੋ ਤੁਹਾਡੇ ਮਨ ਦੇ ਵਿੱਚ ਹੁੰਦਾ। ਤੁਸੀਂ ਇਹ ਦੁਨੀਆ ਨੇ ਦੇਖਿਆ ਵੀ ਤੁਸੀਂ ਸੰਗਤ ਦਰਸ਼ਨ ਦੌਰਾਨ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਵਾਲ ਕੀਤੇ।
ਬਿਲਕੁਲ।
ਜਦੋਂ ਲੀਡਰ ਅੱਜ ਚਲੇ ਗਏ, ਕੱਲ੍ਹ ਨੂੰ ਵਾਪਸ ਵੀ ਆ ਜਾਂਦੇ ਆ, ਇਹਨਾਂ ਦਾ ਕੁਝ ਨਹੀਂ ਪਤਾ ਚੱਲਦਾ। ਫਿਰ ਪਾਰਟੀ 'ਚ ਇਹਨਾਂ ਲੀਡਰਾਂ ਬਾਰੇ ਤੁਸੀਂ ਆਪਣੀ ਗੱਲ ਰੱਖੋਗੇ?
ਦੇਖੋ, ਮੈਂ ਹਮੇਸ਼ਾ ਪਾਰਟੀ ਦੇ ਅੰਦਰ ਇਹੀ ਗੱਲ ਰੱਖਦਾ ਆਇਆ ਹਾਂ, ਕਿਉਂਕਿ ਮੈਂ ਜਥੇਬੰਦੀਆਂ ਚੋਂ ਨਿਕਲਿਆ ਹੋਇਆ ਵਿਅਕਤੀ ਹਾਂ ਤੇ ਮੈਂ ਜਥੇਬੰਦਕ ਡਿਸਪਲਿਨ ਨੂੰ ਵੀ ਜਾਣਦਾ ਹਾਂ।
ਹੂੰ। ਜੀ।
ਕਾਂਗਰਸ ਦੇ ਵਿੱਚੋਂ ਜਦੋਂ ਕਿਸੇ ਨੂੰ ਕੱਢਿਆ ਜਾਂਦਾ, 6 ਸਾਲ ਲਈ ਕੱਢਿਆ ਜਾਂਦਾ ਤੇ ਫਿਰ ਇਹ ਹੁੰਦਾ ਕਿ 6 ਸਾਲ ਵਾਸਤੇ ਉਹਨੂੰ ਕੁਝ ਨਹੀਂ ਦੇਣਾ।
ਹੂੰ। ਜੀ। ਹੂੰ।
ਜਦੋਂ ਅਸੀਂ ਆਪਣੇ ਨਿਯਮ ਨੂੰ ਤੋੜ ਦਿੰਦੇ ਹਾਂ ਤਾਂ ਫਿਰ ਉਹਦਾ ਖਮਿਆਜਾ ਤਾਂ ਸਾਨੂੰ ਭੁਗਤਣਾ ਪਊਗਾ।
ਹੂੰ। ਬਿਲਕੁਲ।
ਸੋ ਇਸ ਕਰਕੇ ਕਾਂਗਰਸ ਨੂੰ ਅੱਜ ਵੀ ਮੈਂ ਸਲਾਹ ਦਿੰਦਾ ਹਾਂ, ਮੈਂ ਉੱਪਰ ਵੀ ਦਿੱਤੀ ਹੈ ਪਹਿਲਾਂ, ਹੁਣ ਤੁਹਾਡੇ ਸਾਹਮਣੇ ਵੀ ਦੇ ਦੇਣਾ।
ਹੂੰ। ਜੀ।
ਪਹਿਲਾਂ ਤਾਂ ਮੈਂ ਅੰਦਰੂਨੀ ਦਿੰਦਾ ਹੁੰਦਾ ਸੀ, ਹੁਣ ਮੈਂ ਫੇਰ ਸਾਫ਼ ਕਹਿਣਾ ਆ ਤਾਂ ਕਿ ਇਹ ਗੱਲ ਜਿਹੜਾ ਆ ਕਾਂਗਰਸ ਦਾ ਹਰ ਵਰਕਰ ਕਹਿਣੀ ਸ਼ੁਰੂ ਕਰੇ ਕਿ ਜੇ ਕੋਈ ਜਾਂਦਾ ਆ ਉਹਨੂੰ ਫਿਰ ਜਿਹੜੇ ਕਾਂਗਰਸ ਦੇ ਨਿਯਮ ਦੇ ਮੁਤਾਬਕ 6 ਸਾਲ ਲਈ ਜੇ ਵਾਪਸ ਵੀ ਆਉਂਦਾ, ਉਹਨੂੰ ਕਹੋ 6 ਸਾਲ ਲਈ ਉਹਨਾਂ ਆਰਾਮ ਨਾਲ ਪਾਰਟੀ ਦੇ ਵਿੱਚ ਕੰਮ ਕਰ ਤਾਂ ਕਿ ਤੈਨੂੰ ਪੋਲੀਟੀਕਲ ਸਕੂਲਿੰਗ ਦਿੱਤੀ ਜਾ ਸਕੇ, ਤੈਨੂੰ ਆਈਡੀਓਲੋਜੀ ਕਾਂਗਰਸ ਦੀ ਸਮਝਾਈ ਜਾ ਸਕੇ।
ਹੂੰ। ਜੀ। ਜੀ। ਹੂੰ। 17 ਤੋਂ 18 ਦਿਨ ਅਜੇ ਬਾਕੀ ਨੇ ਨੋਮੀਨੇਸ਼ਨ ਦੇ ਲਈ, ਕਿਤੇ ਹੋਰ ਵਿਕਟਾਂ ਤਾਂ ਨਹੀਂ ਗਿਰ ਜਾਣਗੀਆਂ ਤੁਹਾਡੀਆਂ? ਬੀਜੇਪੀ ਵਾਲੇ ਸ਼ਰੇਆਮ ਕਹਿ ਰਹੇ ਨੇ ਕਿ ਅਸੀਂ ਹੋਰ ਵਿਕਟਾਂ ਵੀ ਗਿਰਾਂਗੇ।
ਮੈਨੂੰ ਵੈਸੇ ਤਾਂ ਚੰਗੀ ਗੱਲ ਹੈਗੀ ਹੈ ਕਿ ਜਿਹੜੇ ਕੋਈ ਇਹੋ ਜਿਹੇ
ਜੀ।
ਕਿਸੇ ਦੇ ਜਾਇਆਂ ਕੋਈ ਪਾਰਟੀ ਨੂੰ ਫਰਕ ਨਹੀਂ ਪੈਂਦਾ, ਪਰ ਚੰਗੀ ਗੱਲ ਹੈ ਕੋਈ ਇਹੋ ਜਿਹੇ ਜਿਹੜੇ ਅਜੇ ਕਮਜ਼ੋਰ ਵਿਅਕਤੀ ਨੇ, ਕਿਉਂਕਿ ਅੱਗੇ ਸੰਘਰਸ਼ ਦਾ ਟਾਈਮ ਹੈ, ਆਉਣ ਵਾਲਾ ਸਮਾਂ ਸੰਘਰਸ਼ ਦਾ ਆ।
ਹੂੰ। ਹੂੰ। ਹੂੰ।
ਸਾਨੂੰ ਤਾਂ ਆਜ਼ਾਦੀ ਦੀ ਲੜਾਈ ਵਰਗਾ ਸੰਘਰਸ਼ ਕਾਂਗਰਸ ਨੂੰ ਦੁਬਾਰਾ ਕਰਨਾ ਪੈਣਾ ਹੈ।
ਜੀ।
ਸੜਕਾਂ ਤੇ, ਜੇਲ੍ਹਾਂ 'ਚ ਡਾਂਗਾਂ ਖਾਣੀਆਂ ਪੈਣੀਆਂ ਨੇ, ਬਹੁਤ ਲੰਬਾ।
ਕੁਲਜੀਤ ਸਿੰਘ ਨਾਗਰਾ ਤਿਆਰ ਨੇ?
ਯਾਰ ਮੈਂ ਤਾਂ ਤੁਹਾਨੂੰ ਕਹਿ ਰਿਹਾ ਤੇ ਮੈਂ ਸੋਚ ਹੈ ਮੇਰੀ ਤੇ ਮੈਂ ਤਾਂ ਅਸੀਂ ਤਾਂ ਪਹਿਲਾਂ ਵੀ ਹਮੇਸ਼ਾ ਹੀ ਖਾਧੀਆਂ ਨੇ,
ਹੂੰ।
ਅਸੀਂ ਤਾਂ ਹਮੇਸ਼ਾ ਹੀ ਖਾਧੀਆਂ ਨੇ, ਇਹ ਤਾਂ ਕੋਈ ਚੱਕਰ ਹੀ ਨਹੀਂਗਾ।
ਜੀ।
ਇਸ ਕਰਕੇ ਕਿਉਂਕਿ ਦੇਸ਼ ਦੇ ਵਿੱਚ ਜਦੋਂ ਅਸੀਂ ਸੇਵਾ ਦੇ ਤੌਰ ਦੇ ਉੱਤੇ ਇਸ ਪ੍ਰੋਫੈਸ਼ਨ ਨੂੰ ਅਪਣਾਇਆ ਸੀ ਨਾ, ਤਾਂ ਆਪਣੇ ਘਰਦਿਆਂ ਨੂੰ ਵੀ, ਆਪਣੇ ਬੱਚਿਆਂ ਨੂੰ ਵੀ ਤੇ ਮੇਰੇ ਸਾਥੀਆਂ ਨੂੰ ਸਭ ਨੂੰ ਪਤਾ ਆ ਕਿ ਜਦੋਂ ਉਹੋ ਜਿਹਾ ਕੋਈ ਸਮਾਂ ਆਊਗਾ ਤੇ ਸਭ ਤੋਂ ਅੱਗੇ ਝੰਡਾ ਚੁੱਕ ਕੇ ਦੇਸ਼ ਦੇ ਹਿੱਤ ਦੇ ਵਿੱਚ ਚੱਲਣ ਵਾਲਾ ਜਿਹੜੇ ਕੁਝ ਲੋਕ ਹੋਣਗੇ, ਉਹਨਾਂ 'ਚ ਕੁਲਜੀਤ ਸਿੰਘ ਨਾਗਰਾ ਖੜਾ ਹੋਊਗਾ।
ਹੂੰ ਜੀ, ਜੀ ਨਾਗਰਾ ਸਾਹਿਬ, ਆਮ ਆਦਮੀ ਪਾਰਟੀ 'ਤੇ ਤੁਸੀਂ ਬਹੁਤ ਅੱਤੇ ਰਹਿੰਦੇ ਨੇ, ਤੁਹਾਡਾ ਅਲਾਇੰਸ ਵੀ ਹੈ, ਕੱਲ੍ਹ ਉਹਨਾਂ ਦੀ ਮਹਾਰੈਲੀ ਵੀ ਹੈ ਕੇਜਰੀਵਾਲ ਜੀ ਦੇ ਹੱਕ ਦੇ ਵਿੱਚ, ਕਾਂਗਰਸ ਪਾਰਟੀ ਸਮਰਥਨ ਕਰ ਰਹੀ ਹੈ ਇੰਡੀਆ ਅਲਾਇੰਸ ਦੀ, ਇਸ 'ਤੇ ਕੀ ਕਹੋਗੇ?
ਪੰਜਾਬ ਦੇ ਵਿੱਚ ਸਾਡਾ ਕੋਈ ਅਲਾਇੰਸ ਨਹੀਂ,
ਹੂੰ
ਪੰਜਾਬ 'ਚ ਸਾਡਾ ਕੋਈ ਅਲਾਇੰਸ ਨਹੀਂਗਾ।
ਜੀ।
ਔਰ ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਸੀ, ਜੋ ਉਹਨਾਂ ਨੇ ਸਬਜ਼ ਬਾਗ ਵਿਖਾਏ ਸੀ ਬਦਲਾਅ ਦੇ, ਉਹਦੇ 'ਚ ਉਹ ਜ਼ਬਰਦਸਤ ਫੇਲ ਹੋ ਚੁੱਕੇ ਨੇ।
ਹੂੰ ਜੀ, ਹੂੰ
ਸੋ ਇਸ ਕਰਕੇ ਅਸੀਂ ਸਪਸ਼ਟ ਆਪਣੀ ਪਾਰਟੀ ਨੂੰ ਕਿਹਾ ਆ, ਔਰ ਜਿਹੜੇ ਅਲਾਇੰਸ ਪਾਰਟਨਰ ਨੇ ਉਹਨਾਂ ਨੇ ਆਪਣੇ ਆਪਣੇ ਸੂਬਿਆਂ ਦੇ ਤਹਿਤ ਸਾਰਾ ਕੁਝ ਕੀਤਾ ਆ।
ਜੀ ਹੂੰ
ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਬਿਲਕੁਲ ਇਸ ਵੇਲੇ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਅਕਾਲੀ ਦਲ ਦੇ ਖਿਲਾਫ ਨੇ। ਤੁਸੀਂ ਗਰਾਊਂਡ ਦੇ ਉੱਤੇ ਜਾ ਕੇ ਜਦੋਂ ਦੇਖਦੇ ਹੋ ਤਾਂ ਲੋਕ ਇੱਕੋ ਹੀ ਗੱਲ ਕਰਦੇ ਨੇ, ਜੇ ਦੇਸ਼ ਨੂੰ ਬਚਾਉਣਾ ਆ, ਅੱਜ ਦੇਸ਼ ਨੂੰ ਬਚਾਉਣ ਦੀ ਗੱਲ ਆ ਰਹੀ ਹੈ, ਜੇ ਦੇਸ਼ ਨੂੰ ਬਚਾਉਣਾ ਹੈ ਤਾਂ ਕਾਂਗਰਸ ਪਾਰਟੀ ਹੀ ਦੁਬਾਰਾ ਲਿਆਉਣੀ ਪਊਗੀ।
ਹੂੰ
ਜੇ ਕਿਸਾਨੀ ਨੂੰ ਬਚਾਉਣਾ ਹੈ, ਜੇ ਬੇਰੁਜ਼ਗਾਰੀ ਜਿਹੜੀ ਇਸ ਵੇਲੇ ਹੈਗੀ ਹੈ, ਜਿਹੜਾ ਅਗਨੀਵੀਰ ਵਾਲਾ ਜਿਹੜਾ ਇਹਨਾਂ ਨੇ ਨਵਾਂ ਏਜੰਡਾ ਪੈਦਾ ਕੀਤਾ ਆ, ਜਿਹੜਾ ਇਸ ਵੇਲੇ ਸਾਡੀ ਮਹਿੰਗਾਈ ਹੈ, ਜੇ ਇਹਨਾਂ ਸਾਰੀਆਂ ਚੀਜ਼ਾਂ ਤੇ ਚੋਟ ਕਰਨੀ ਹੈ, ਜੇ ਕਿਸਾਨਾਂ ਨੂੰ ਉਹਨਾਂ ਦੇ ਬਣਦੇ ਹੱਕ ਦਿਵਾਉਣੇ ਨੇ, ਜਿਹੜੇ ਰਾਹੁਲ ਗਾਂਧੀ ਜੀ ਅੱਜ ਜਿਹੜੀਆਂ ਉਹਨਾਂ ਨੇ ਗਰੰਟੀਆਂ ਦਿੱਤੀਆਂ ਹੈਗੀਆਂ ਨੇ, ਤੇ ਜਿਹੜੇ ਆਮ ਬੰਦੇ ਦੀ ਜ਼ਿੰਦਗੀ ਬਿਹਤਰ ਕਰਨੀ ਹੈ, ਜੇ ਕਾਰਪੋਰੇਟ ਹਾਊਸਾਂ ਤੋਂ ਅੰਬਾਨੀ ਤੇ ਅਡਾਨੀ ਵਰਗੇ ਤੇ ਹੋਰ ਇਦਾਂ ਦੇ ਹਾਊਸਾਂ ਤੋਂ, ਕਾਰਪੋਰੇਟ ਹਾਊਸਾਂ ਤੋਂ ਆਪਣਾ ਖਹਿੜਾ ਛਡਾਉਣਾ ਹੈ, ਤਾਂ ਫਿਰ ਕਾਂਗਰਸ ਲਿਆਉਣੀ ਪਊਗੀ।
ਜੀ, ਹੂੰ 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 ਜੀ, ਹੂੰ ਹੂੰ ਜੀ ਹੂੰ ਜੀ, ਇੱਕ ਨਿੱਜੀ ਸਵਾਲ ਕਰਦੇ ਹਾਂ ਨਾਗਰਾ ਸਾਹਿਬ, ਇਲੈਕਸ਼ਨ ਦਾ ਦੌਰ ਚੱਲਦਾ, ਤੁਹਾਡਾ ਦਿਲ ਤਾਂ ਨਹੀਂ ਕਰਦਾ ਕਿਤੇ ਇਲੈਕਸ਼ਨ ਲੜਨ ਦਾ? ਅੰਦਰੋਂ ਕਿਤੇ ਬੰਦੇ ਦੀ ਚਾਹਤ ਹੁੰਦੀ ਹੈ।
ਮੈਂ ਪਾਰਟੀ ਤੋਂ ਇੱਕ ਵਾਰੀ ਟਿਕਟ ਮੰਗੀ ਸੀ 2012 ਚ।
ਜੀ।
2017 ਚ ਵੀ ਮੈਂ ਕਹਿਤਾ ਸੀ ਸਕਰੀਨਿੰਗ ਕਮੇਟੀ ਨੂੰ ਕਿ ਜੇ ਕੋਈ ਮੇਰੇ ਤੋਂ ਚੰਗਾ ਕੈਂਡੀਡੇਟ ਹੈ ਤਾਂ ਫਤਿਹਗੜ੍ਹ ਸਾਹਿਬ ਚ ਲੈ ਆਓ।
ਹੂੰ
2022 ਚ ਵੀ ਕਹਿਤਾ ਸੀ ਵੀ ਜੇ ਮੇਰੇ ਤੋਂ ਕੋਈ ਚੰਗਾ ਹੈ ਤਾਂ ਉਹਨੂੰ ਦੇ ਦਿਓ।
ਹੂੰ ਜੀ।
ਅਸੀਂ ਤਾਂ ਪਾਰਟੀ ਦੇ, ਕਿਉਂਕਿ ਉਹ ਵੀ ਇੱਕ ਵਾਰੀ ਤਾਂ ਮੰਗੀ ਸੀ ਕਿ ਲੋਕ ਹੀ ਨਹੀਂ ਸਮਝਦੇ ਕਿ ਤੁਸੀਂ ਇਸ ਲੜਾਈ ਦੇ ਵਿੱਚੋਂ ਵੀ ਕਦੀ ਕਾਮਯਾਬ ਹੋ ਸਕਦੇ ਹੋ।
ਹੂੰ
ਕਹਿੰਦੇ ਲੈ ਯਾਰ ਕਦੀ ਐਮਐਲਏ ਐਮਪੀ ਤੇ ਬਣਿਆ ਨਹੀਂਗਾ, ਇਹ ਕਾਹਦਾ ਲੀਡਰ ਹੈ।
ਜੀ।
ਜਦੋਂ ਕੋਈ ਯੂਨੀਵਰਸਿਟੀ ਕਾਲਜਾਂ ਦੇ ਪ੍ਰਧਾਨ, ਯੂਨੀਵਰਸਿਟੀਆਂ ਦੇ ਪ੍ਰਧਾਨ, ਆਪਣੀਆਂ ਜਥੇਬੰਦੀਆਂ, ਸੈਨੇਟ ਦੇ ਗ੍ਰੈਜੂਏਟ ਕਨਸਟੀਚੁਐਂਸੀ ਤੋਂ ਮੈਂਬਰ, ਸਾਰਾ ਕੁਝ ਹੋ ਗਿਆ ਸੀਗਾ।
ਹੂੰ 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 ਹੂੰ
ਕੁਲਜੀਤ ਸਿੰਘ ਨਾਗਰਾ ਨੂੰ ਹੁਣ ਇਹ ਸਾਬਤ ਕਰਨ ਦੀ ਲੋੜ ਨਹੀਂ ਗੀ ਕਿ ਮੈਂ ਜਿਹੜਾ ਹੈਗਾ ਆ ਕਿ ਭਾਈ ਮੈਨੂੰ ਸਿਰਫ ਚੋਣਾਂ ਕਰਕੇ ਮੈਂ ਲੀਡਰ ਆ।
ਜੀ ਹੂੰ।
ਚੋਣਾਂ ਤੁਹਾਨੂੰ ਕਮਜ਼ੋਰ ਕਰ ਦਿੰਦੀਆਂ ਨੇ, ਜਿਹੜੀ ਇਹ ਲਾਲਚ ਹੈ ਨਾ ਤੁਹਾਨੂੰ ਕਮਜ਼ੋਰ ਕਰ ਦਿੰਦਾ।
ਜੀ। ਹੂੰ।
ਪਰ ਪਾਰਟੀ ਜਿੱਥੇ ਕਹੂਗੀ ਨਾ, ਜਿੱਥੇ ਕਹੂਗੀ ਵੀ ਤੇਰਾ ਸਿਰ ਦੇਣਾ ਆ, ਤੇ ਕੁਲਜੀਤ ਸਿੰਘ ਨਾਗਰਾ ਕਿਤੇ ਵੀ ਪਾਰਟੀ ਕਹੂਗੀ ਸਿਰ ਦੇਣਾ, ਚੋਣਾਂ ਦੇ ਵਿੱਚ ਵੀ ਤੇ ਡਟ ਕੇ ਜਾਊਗਾ।
ਜੀ। ਜੀ। ਨਾਗਰਾ ਸਾਹਿਬ, ਤੁਸੀਂ ਗੱਲਾਂ ਵੱਡੀਆਂ ਵੱਡੀਆਂ ਕੀਤੀਆਂ, ਫਿਰ ਵੀਡੀਓ ਜੇ ਸ਼ੂਟ ਹੋ ਰਹੀ ਹੈ, ਅਸੀਂ ਰੱਖੀ ਹੋਈ ਹੈ ਸਾਂਭ ਕੇ। ਬਿੱਟੂ ਸਾਹਿਬ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕਹਿ ਰਿਹਾ ਮੈਂ ਜੁੱਤੀ ਮਾਰੂੰਗਾ ਇਹਨਾਂ ਦੇ ਜੇ ਮੈਨੂੰ ਇਹਨਾਂ ਦੇ ਨਾਲ ਵੀ ਬਿਠਾਇਆ ਬੀਜੇਪੀ ਦੇ ਵਿੱਚ, ਔਰ ਉਹ ਪਲਟੀ ਮਾਰ ਕੇ ਬੈਠ ਗਏ।
ਕੁਲਜੀਤ ਸਿੰਘ ਨਾਗਰਾ ਅੱਜ ਵੀ ਕਿਸਾਨਾਂ ਨਾਲ ਬੈਠਾ, ਸ਼ੰਭੂ ਬਾਰਡਰ ਤੇ ਜਾ ਕੇ ਦੇਖ ਲਿਓ।
ਜੀ।
ਆਪਣੀ ਟੀਮ ਦੇ ਨਾਲ ਲੰਗਰ ਲਾ ਕੇ ਪਹਿਲੇ ਦਿਨ ਤੋਂ ਜਿਹੜਾ ਕੋਈ ਵਿਅਕਤੀ ਬੈਠਾ ਨਾ, ਕੁਲਜੀਤ ਸਿੰਘ ਨਾਗਰਾ ਉਦੋਂ ਵੀ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਸੀਗਾ ਜਿੱਦਣ ਕਾਲੇ ਤਿੰਨ ਕਾਨੂੰਨ ਬਣੇ ਸੀ।
ਹੂੰ। ਜੀ।
ਸਭ ਤੋਂ ਪਹਿਲਾਂ ਜੇ ਕਿਸੇ ਬੰਦੇ ਨੇ ਹਿੰਦੁਸਤਾਨ ਦੇ ਵਿੱਚ ਕੋਵਿਡ ਦੇ ਦੌਰਾਨ ਮੀਟਿੰਗ ਕੀਤੀ ਤਾਂ ਕੁਲਜੀਤ ਸਿੰਘ ਨਾਗਰਾ ਸੀਗਾ।
ਹੂੰ। ਜੀ। ਹੂੰ। ਜੀ।
ਕਿਸਾਨ ਜਥੇਬੰਦੀਆਂ ਵੀ ਬਾਅਦ ਚੋਂ ਆਈਆਂ, ਔਰ ਜੇ ਸਭ ਤੋਂ ਪਹਿਲਾਂ ਕੋਈ ਟਰੈਕਟਰ ਰੈਲੀ ਕੀਤੀ ਕੋਵਿਡ ਦੇ ਵਿੱਚ ਤਾਂ ਕੁਲਜੀਤ ਸਿੰਘ ਨਾਗਰਾ ਨੇ ਕੀਤੀ।
ਜੀ।
ਤੇ ਜੇ ਸਭ ਤੋਂ ਪੂਰਾ ਜੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਸਭ ਤੋਂ ਪਹਿਲਾਂ ਅਸਤੀਫਾ ਦਿੱਤਾ ਐਮਐਲਏਸ਼ਿਪ ਤੋਂ ਤਾਂ ਕੁਲਜੀਤ ਸਿੰਘ ਨਾਗਰਾ ਨੇ ਦਿੱਤਾ।
ਹੂੰ। ਜੀ।
ਤੇ ਉਦੋਂ ਬਾਅਦ ਮਿਨਿਸਟਰੀਆਂ ਵੀ ਆਫਰ ਹੋ ਗਈਆਂ, ਅਸਤੀਫਾ ਮਨਜ਼ੂਰ ਨਹੀਂ ਸੀਗਾ, ਮਿਨਿਸਟਰੀਆਂ ਵੀ ਆਫਰ ਹੋ ਗਈਆਂ ਤੇ ਕਹਿ ਦਿੱਤਾ ਕਿ ਕਿਉਂਕਿ ਮੈਂ ਜ਼ਿਹਨੀ ਤੌਰ ਤੇ ਅਸਤੀਫਾ ਦੇ ਚੁੱਕਿਆ, ਮੇਰਾ ਮੰਨਿਆ ਗਿਆ ਜਾਂ ਨਹੀਂ ਮੰਨਿਆ, ਮਿਨਿਸਟਰੀ ਮੈਂ ਨਹੀਂ ਲਊਂਗਾ।
ਜੀ। ਜੀ। ਹੂੰ। ਜੀ।
ਸੋ ਇਸ ਕਰਕੇ ਕੁਲਜੀਤ ਸਿੰਘ ਨਾਗਰਾ ਹੁਣ ਤੱਕ ਗੱਲਾਂ ਹੀ ਪਕਾਉਂਦਾ ਆਇਆ ਆ।
ਮੇਰਾ ਲਾਸਟ ਸਵਾਲ ਹੈ, 13 ਦੀਆਂ ਸੀਟਾਂ ਤੇ ਕਿਵੇਂ ਕਰਦੇ ਹੋ, ਕਿੰਨੀਆਂ ਜਿੱਤੋਗੇ?
ਦੇਖੋ, ਜਿਹੜਾ ਪੰਜਾਬ ਦਾ ਮਾਹੌਲ ਹੈ,
ਹੂੰ।
ਜੇ
ਭਗਵੰਤ ਮਾਨ ਸਾਹਿਬ ਕਹਿ ਚੁੱਕੇ ਆ 13-0 ਪੰਜਾਬ ਦੇ ਹੱਕ 'ਚ।
ਮੇਰੀ ਗੱਲ ਤਾਂ ਸੁਣ ਲਓ, ਪੰਜਾਬ ਦਾ ਜਿਹੜਾ ਮਾਹੌਲ ਹੈ, ਮੈਂ ਦੇਖੋ ਮੈਂ ਕੈਲਕੂਲੇਟਡ ਬੰਦਾ ਆ, ਮੈਂ ਕੋਈ ਉੱਦਾਂ ਦੀ ਗੱਲ ਨਹੀਂ ਕਰਦਾ ਜੀ ਅਸੀਂ ਤਾਂ ਹੁਣ ਜੀ ਦੇਖੋ ਜੀ 400 ਸੀਟਾਂ ਹਿੰਦੁਸਤਾਨ ਚੋਂ ਪਾਰ ਜਾਵਾਂਗੇ।
ਹੂੰ।
ਉਹ ਗੱਲਾਂ ਜਿਹੜੀਆਂ ਹੈਗੀਆਂ ਨੇ ਨਾ, ਉਹ ਜਦੋਂ ਤੁਹਾਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂਗਾ ਤੁਸੀਂ ਉਹੀ ਬੋਲ ਦੋ, ਠੀਕ ਹੈ ਨਾ, ਮੁੜ ਕੇ ਕਹਿ ਦੋ ਵੀ ਇਹ ਤਾਂ ਜੁਮਲਾ ਸੀਗਾ, ਉਹ ਨਹੀਂ ਗੱਲ ਹੈਗੀ।
ਜੀ। ਹੂੰ। ਹੂੰ।
ਇਸ ਵੇਲੇ ਪੰਜਾਬ ਦਾ ਜਿਹੜਾ ਮਾਹੌਲ ਹੈ, ਖਾਸ ਤੌਰ ਤੇ ਜਿਹੜਾ ਪੰਜਾਬ ਦਾ ਰੂਰਲ ਏਰੀਆ ਆ,
ਜੀ। ਹੂੰ। ਹੂੰ।
ਰੂਰਲ ਏਰੀਆ ਆ, ਜਿਹਨੂੰ ਪੰਜਾਬ ਕਿਹਾ ਜਾਂਦਾ ਆ ਕਿ ਇਹ ਪੰਜਾਬ ਦੀ ਸਾਰੀਆਂ ਆਉਣ ਵਾਲੀਆਂ ਪਰਿਸਥਿਤੀਆਂ ਨੂੰ ਜਿਹੜਾ ਹੈਗਾ ਆ ਉਹ ਬਣਾਉਂਦਾ ਆ, ਉਹਦੇ ਵਿੱਚ ਇੱਕ ਗੱਲ ਹੀ ਹੈ, ਚਾਹੇ ਉਹ ਕਿਸੇ ਪਾਰਟੀ ਦਾ ਬੰਦਾ ਆ, ਇਸ ਵੇਲੇ ਹਰ ਪੰਜਾਬੀ ਇਹ ਕਹਿ ਰਿਹਾ ਆ ਕਿ ਜੇ ਦੇਸ਼ ਨੂੰ ਬਚਾਉਣਾ ਹੈ
ਹੂੰ ਹੂੰ। ਹੂੰ। ਜੀ। ਜੀ। ਹੂੰ। ਜੀ।
ਤਾਂ ਕਾਂਗਰਸ ਨੂੰ ਲੈ ਆਓ, ਨਹੀਂ ਤਾਂ ਇਹ ਲੋਕ ਦੇਸ਼ ਦਾ ਵੀ ਭੱਠਾ ਬਿਠਾ ਦੇਣਗੇ, ਕਾਰਪੋਰੇਟ ਹਾਊਸਾਂ ਦੇ ਹਵਾਲੇ ਕਰ ਦੇਣਗੇ ਮੋਦੀ ਤੇ ਬੀਜੇਪੀ, ਤੇ ਇਹ ਜਿਹੜਾ ਹੈਗਾ ਆ ਲੋਕਤੰਤਰ ਵੀ ਖਤਮ ਹੋ ਜਾਊਗਾ, ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਨਹੀਂ ਹੋਣੀਆਂ।
ਹੂੰ।
ਪਿੰਡਾਂ ਦੇ ਲੋਕ ਕਹਿ ਰਹੇ ਨੇ, ਪਿੰਡਾਂ ਦੇ ਲੋਕ ਕਹਿ ਰਹੇ ਨੇ। ਸੋ ਇਸ ਕਰਕੇ ਲੋਕ ਬਿਲਕੁਲ ਫੈਸਲਾ ਕਰਕੇ ਬੈਠੇ ਨੇ।
ਮੈਂ ਇੱਕ ਐਡ ਕਰ ਦਿੰਦਾ।
ਕੁਝ ਲੋਕ ਜਿਹੜੇ ਹੈਗੇ ਨੇ ਜ਼ਰੂਰ ਧਾਰਮਿਕ ਭਾਵਨਾਵਾਂ ਦੇ ਵਿੱਚ ਪੰਜਾਬ 'ਚ ਵਹਿ ਰਹੇ ਨੇ, ਉਹਨਾਂ ਨੂੰ ਅੱਜ ਰਾਜਨੀਤੀ ਦੇ ਵਿੱਚ ਧਾਰਮਿਕ ਭਾਵਨਾਵਾਂ ਤੋਂ ਉੱਤੇ ਉੱਠਣਾ ਚਾਹੀਦਾ ਆ ਕਿ ਇਹ ਦੇਸ਼ ਨੂੰ ਬਚਾਉਣ ਦੀ ਗੱਲ ਹੈ, ਦੇਸ਼ ਨੂੰ ਬਚਾਉਣ ਦੀ ਗੱਲ ਹੈ।
ਧਰਮ ਦਾ ਟੀਕਾ ਲਾਇਆ ਜਾ ਰਿਹਾ।
ਧਰਮ ਦਾ ਟੀਕਾ ਲਾਇਆ ਜਾ ਰਿਹਾ। ਜਦੋਂ ਧਰਮ ਦੇ ਟੀਕੇ ਦੇ ਵਿੱਚ, ਜਦੋਂ ਦੁਨੀਆ ਦੀ ਹਿਸਟਰੀ ਕਹਿੰਦੀ ਹੈ, ਜਦੋਂ ਧਰਮ ਦੇ ਟੀਕੇ ਦੇ ਵਿੱਚ ਲੋਕ ਆਏ ਨੇ ਤਾਂ ਗਲਤ ਫੈਸਲਾ ਹੋਇਆ।
ਜੀ। ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹ ਕਾਂਗਰਸ ਪਾਰਟੀ ਦੇ ਦਿੱਗਜ ਨੇਤਾ ਕੁਲਜੀਤ ਸਿੰਘ ਨਾਗਰਾ ਜੀ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ। ਧੰਨਵਾਦ।